ਲਓ ਜੀ, ਅਸੀਂ ਪਹੁੰਚ ਗਏ ਹਾਂ ਬਗੋੜਾ ਤੋਂ ਅੱਗੇ ਇੱਕ ਪੰਪ ਜਾ ਪੈਂਦਾ, ਇੱਥੇ ਢਾਲ ਮਿਲ ਗਈ ਸਾਨੂੰ ਗੱਡੀ ਖੜਾਉਣ ਨੂੰ, ਥੋੜੀ ਜਿਹੀ ਰੋਡ ਆ ਵੀ ਚੱਲ ਸਟਾਰਟ ਹੋ ਜੂਗੀ। ਚਾਹ ਬਣਾਈ ਆ ਬਾਬੇ ਤੋਂ, ਰੋਟੀ ਘਰੋਂ ਆਈ ਸੀ, ਸਣੀ ਚੱਕ ਕੇ ਆ ਰਿਹਾ, ਰੋਟੀ ਖਾਵਾਂਗੇ ਇੱਥੇ ਬਹਿ ਕੇ, ਟੇਬਲ ਟੂਬਲ ਲੱਗਿਆ ਹੋਇਆ। ਫਿਰ ਮਿਲਦੇ ਹਾਂ ਅੱਗੇ ਚਾਹ ਨਾਲ ਰੋਟੀ ਖਾ ਕੇ। ਰੱਬ ਰਾਖਾ, ਬਾਬਾ ਭਲੀ ਕਰੇ। ਹਾਂਜੀ, ਜਿਵੇਂ ਕਿ ਤੁਹਾਨੂੰ ਦੱਸਿਆ ਸੀ ਗੱਡੀ ਢਾਲ ਤੇ ਖੜਾਈ ਸੀ, ਢਾਲ ਤੋਂ ਨਿਕਲ ਕੇ ਆ ਗਈ, ਸਟਾਰਟ ਕਰ ਲਈ ਸੀ। ਨਾਲ ਮਾੜਾ ਜਿਹਾ ਮੈਂ ਧੱਕਾ ਲਾਦਾ ਸੀ, ਰੁੜ ਗਈ ਸੀ, ਸਣੀ ਨੇ ਕਰ ਲਈ ਸਟਾਰਟ। ਬਸ ਚੱਲਦੇ ਆ ਹੁਣ ਅੱਗੇ। ਓਕੇ ਜੀ, ਰੱਬ ਰਾਖਾ।
ਲਓ ਜੀ, ਅਸੀਂ ਐਤਕੀ ਪਤਾ ਨਹੀਂ ਕਿਸ ਬੇਭਾਗ ਦਾ ਮੂੰਹ ਦੇਖ ਕੇ ਤੁਰ ਚੁੱਕੇ ਹਾਂ ਘਰੋਂ। ਸਾਡਾ ਪ੍ਰੈਸ਼ਰ ਲੀਕ ਹੋ ਗਿਆ, ਪਾਈਪ ਸਾਨੂੰ ਲੱਭ ਗਈ ਆ। ਤੇ ਆਹ ਦੇਖੋ ਤੁਹਾਡੇ ਸਾਹਮਣੇ, ਇਹਦਾ ਆਪਸ ਵਿੱਚ ਜੋੜ ਮੈਂ ਲਾ ਦਿੰਨਾ। ਤੇ ਅਸੀਂ ਬੈਟਰੀ ਵਾਲੇ ਨੂੰ ਵੀ ਆਵਾਜ਼ਾਂ ਮਾਰ ਰਹੇ ਹਾਂ, ਉਹ ਵੀ ਇਹ ਸਣੀ ਦੀ ਗੱਲ ਜਮਾ ਨਹੀਂ ਸੁਣ ਰਿਹਾ। ਉਹਨੂੰ ਪੁੱਛਿਆ ਸੀ ਵੀ ਸਾਨੂੰ ਦੱਸ ਦੇ ਕਿ ਧੱਕਾ ਧੁੱਕਾ ਲਾਉਣ ਦਾ ਜੁਗਾੜਮੈਂਟ ਕੋਈ ਵੀ ਬਿਨਾਂ ਧੱਕੇ ਤੋਂ ਸਟਾਰਟ ਹੋਣ ਲੱਗ ਜੇ, ਪਰ ਉਹ ਬਿਨਾਂ ਸੁਣੇ, ਸਾਡੀ ਗੱਲ ਬਿਨਾਂ ਸੁਣੇ ਇੱਥੋਂ ਭੱਜ ਗਿਆ। ਠੀਕ ਆ ਬਾਈ ਜੀ, ਨਿਕਲਦੇ ਆਂ, ਫਿਰ ਮਿਲਦੇ ਆਂ, ਰੱਬ ਰਾਖਾ।
ਅਸੀਂ ਖੜੇ ਸੀ ਸੰਚੌਰ, ਇਹ ਆਪਣੀ ਮੋਟਰ, ਇਹ ਮਿਸਤਰੀ ਲਾਇਆ ਸੀ ਬੈਟਰੀ ਚੈੱਕ ਕਰਨ, ਇਹਨੇ ਕੱਢਤੀ ਬੈਟਰੀ ਦੀ ਲਾਟਰੀ। ਨੀਲੀ ਬੈਟਰੀ ਤੁਹਾਡੀ ਬਿਲਕੁਲ ਜਾ ਚੁੱਕੀ ਆ, ਕਹਿੰਦਾ ਇੱਕ ਵਾਰ ਇਹਨੂੰ ਦੇਖਾਂਗੇ ਚਾਰਜ ਕਰਕੇ, ਜੇ ਹੋ ਗਈ ਠੀਕ ਆ, ਨਹੀਂ ਫਿਰ ਇਹਦਾ ਰਾਮ ਨਾਮ ਸੱਤਿਆ। ਥੋੜੀ ਜਿਹੀ ਰਿਕੁਐਸਟ ਕਰੀ ਅਸੀਂ ਇਹਨੂੰ ਵੀ ਚੱਲ ਇੱਕ ਬੈਟਰੀ ਸਾਨੂੰ ਦੇ ਦੇ ਚੱਕਰ ਲਾਉਣ ਦੇ ਲਈ, ਚੱਕਰ ਲਾ ਕੇ ਅਸੀਂ ਵਾਪਸ ਆ ਕੇ ਤੈਨੂੰ ਤੇਰੀ ਬੈਟਰੀ ਤਾਰ ਦਾਂਗੇ। ਇਸ ਤੋਂ ਬਾਅਦ ਸੰਚੌਰੋਂ ਛੱਡੀ ਵੀ ਤੇ ਅਸੀਂ ਪਿੰਡ ਜਾ ਕੇ ਬੰਦ ਕਰਾਂਗੇ ਗੱਡੀ ਮਿੱਤਰੋ। ਓਕੇ ਜੀ, ਬਾਬਾ ਭਲੀ ਕਰੇ।
ਹਾਂਜੀ, ਅਸੀਂ ਪਹੁੰਚ ਚੁੱਕੇ ਹਾਂ ਸੰਚੌਰ ਬਾਰਡਰ ਤੇ। ਇੱਥੇ ਤੁਹਾਨੂੰ ਪਹਿਲਾਂ ਵੀ ਦੱਸਿਆ ਜਿਵੇਂ ਜਾਮ ਤਾਂ ਲੱਗਦੇ ਰਹਿੰਦੇ ਨੇ। ਸਾਨੂੰ ਉਹ ਬੰਦੇ ਨੇ ਬੈਟਰੀ ਦਿੱਤੀ ਨਹੀਂ, ਅਸੀਂ ਉਹ ਤੋਂ ਮੰਗੀ ਸੀ। ਉਹ ਮੰਗਦਾ ਸੀ ਇੱਕ ਦਿਹਾੜੀ ਦਾ ਪੰਜ ਸੌ ਰੁਪਈਆ। ਇੱਕ ਦਿਹਾੜੀ ਦਾ ਪੰਜ ਸੌ ਰੁਪਈਆ ਬੈਟਰੀ ਕੌਣ ਲੈ ਲੂਗਾ ਬਾਈ, ਕਿੱਥੋਂ ਲੈ ਕੇ ਵਰਤ ਲਾਂਗੇ ਇੰਨੀ ਮਹਿੰਗੀ ਬੈਟਰੀ? ਤਾਂ ਅਸੀਂ ਉਹਦੇ ਕੋਲੋਂ ਬਿਨਾਂ ਬੈਟਰੀ ਦੇ ਕੇ ਲੈ ਤੋਂ ਨਿਕਲ ਆਏ। ਅਸੀਂ ਸੋਚਿਆ ਅੱਗੇ ਜਾਂਦੇ ਹਾਂ, ਅੱਗੇ ਜਾ ਕੇ ਆਪਦਾ ਮਾਲ ਮੂਲ ਖਾਲੀ ਕਰਦੇ ਹਾਂ, ਫਿਰ ਦੇਖਾਂਗੇ ਬੈਟਰੀ ਧਰਾ ਲਾਂਗੇ ਕਿਤੋਂ ਨਵੀਂ। ਬਾਕੀ ਬਾਈ ਬਾਬਾ ਸੁੱਖ ਰੱਖੇ, ਫਿਰ ਮਿਲਦੇ ਹਾਂ।
ਲਓ ਜੀ, ਅਸੀਂ ਪਹੁੰਚ ਚੁੱਕੇ ਹਾਂ ਫੇਰ ਭਾਰਤਮਾਲਾ ਤੇ ਚੜਨ ਲੱਗੇ ਹਾਂ ਦੁਬਾਰੇ। ਸੰਚੌਰ ਤੋਂ ਖੱਬੇ ਪਾਸੇ ਮੁੜ ਕੇ ਬਾਰਡਰ ਟੱਪ ਕੇ, ਬਾਰਡਰ ਵਾਲਾ ਕੋਈ ਖਰਚਾ ਨਹੀਂ ਪੈਂਦਾ, ਬਚ ਗਿਆ ਦੋ ਸੌ ਰੁਪਈਆ ਬਾਰਡਰ ਵਾਲਾ, ਹਨਾ। ਉਸ ਦਿਨ ਅਸੀਂ ਇੱਥੋਂ ਦੀ ਉਹ ਉੱਧਰੋਂ ਉੱਤਰ ਕੇ ਆ ਕੇ ਇੱਧਰ ਰੋਂਗ ਸਾਈਡ ਦੁਬਾਰੇ ਤਾਂ ਚੜ ਗਏ ਸੀ, ਜਿਹਨੂੰ ਮੈਂ ਤੁਹਾਨੂੰ ਬਾਰ-ਬਾਰ ਦੱਸਿਆ ਹੋਇਆ ਵੀਡੀਓ ਦੇ ਵਿੱਚ ਕਿ ਬੱਖੀ 'ਚ ਤੀਰ ਲੈ ਲਿਆ। ਉਦੋਂ ਅਸੀਂ ਇੱਧਰ ਨੂੰ ਜਾ ਕੇ ਤੀਰ ਲਿਆ ਸੀ ਬਾਈ ਜੀ, ਇੱਧਰ ਨੂੰ ਜਾ ਕੇ ਰੋਂਗ ਸਾਈਡ। ਠੀਕ ਆ ਜੀ, ਰੱਬ ਰਾਖਾ, ਬਾਬਾ ਭਲੀ ਕਰੇ। ਓਏ ਪੂਰਾ ਵਧੀਆ ਰੋਡ ਬਣਿਆ ਹੋਇਆ ਸੀ ਗਾਹਾਂ ਨੂੰ ਜਾਣ ਨੂੰ, ਆਦਮਪੁਰ ਸਾਈਡ ਜਾਣ ਨੂੰ। ਇੰਨੇ ਹਰਾਮੀ ਹੋ ਗਏ ਨਾ ਇਹ ਟੂਲ ਵਾਲੇ, ਜਾਣ ਕੇ ਵੀ ਟੂਲ ਟਾਲ ਲਵਾਂਗੇ ਜਾਂ ਇਹਨਾਂ ਨੂੰ ਇੱਧਰ ਦੀ ਕੱਢਾਂਗੇ ਥਰਾਦ ਵਿੱਚ ਦੀ, ਸਾਲਿਆਂ ਨੇ ਰੋਡ ਹੀ ਬੰਦ ਕਰਤਾ। ਪੂਰਾ ਵਧੀਆ ਗੋਲੀ ਵਰਗਾ ਰੋਡ ਬਣਿਆ ਹੋਇਆ ਸੀ, ਦੱਸ ਕੋਈ ਗੱਲਾਂ ਨੇ ਯਾਰ ਇਹ ਕੰਡੀਸ਼ਨ। ਚਲੋ ਦੇਖਦੇ ਆ ਯਾਰ, ਰੱਬ ਰਾਖਾ। ਇਹ ਆ ਤਲਾਸੀ ਵਾਲਾ ਬਾਰਡਰ, ਆ ਦੇਖੋ ਨਾਕੇ ਨੂਕੇ ਪਏ ਨੇ, ਤੋਂ ਤਲਾਸੀ ਲਈ ਨਹੀਂ ਇਹਨਾਂ ਨੇ, ਖੈਰ ਇਹ ਤਾਂ ਹੀ ਲੰਘਾ ਦਿੰਦੇ ਨੇ ਦਸ ਵੀਹ ਰੁਪਏ ਲੈ ਕੇ, ਪੁੱਛਦੇ ਹੁੰਦੇ ਨੇ ਮਾਲ ਕੀ ਆ। ਅਸੀਂ ਲੰਘ ਗਏ ਇਹਨਾਂ ਕੋਲੋਂ। ਹੁਣ ਅੱਗੇ ਇੱਥੋਂ ਪੰਜ ਸੱਤ ਕਿਲੋਮੀਟਰ ਤੇ ਜਾ ਕੇ ਭਾਰਤਮਾਲਾ ਦੇ ਉੱਪਰ ਦੁਬਾਰਾ ਚੜੂਗਾ ਰੋਡ, ਫਿਰ ਮਿਲਦੇ ਆ। ਓਕੇ ਜੀ, ਰੱਬ ਰਾਖਾ।